ਹਾਂਜੀ ਬਾਪੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ?
ਪੰਜਾਹ ਸਾਲ ਹੋ ਚੱਲੇ।
ਪੰਜਾਹ ਸਾਲ। ਉਸ ਸਮੇਂ ਤੋਂ ਲੈ ਕੇ ਹੁਣ ਤੱਕ ਕਿੱਦਾਂ ਦਾ ਸਫ਼ਰ ਰਿਹਾ ਤੁਹਾਡਾ?
ਠੀਕ ਆ, ਵਧੀਆ ਗੁਜ਼ਾਰ ਰਿਹਾ ਹਾਂ, ਸ਼ੁਕਰ ਆ। ਸੌਦਾ ਨਹੀਂ ਮਾੜਾ ਦੇਈਦਾ ਗਾਹਕ ਨੂੰ।
ਹਾਂ।
ਇਹ ਚਟਨੀ ਨਾਲ ਗਲਾ ਨਹੀਂ ਖਰਾਬ ਹੋਇਆ ਗਾਹਕ ਦਾ, ਵੱਡੀ ਸ਼ਰਤ ਤੇ ਆ, ਭਾਵੇਂ ਬਰਫ ਵਾਲਾ ਪਾਣੀ ਪੀ ਲਓ ਤੂੰ।
ਬਾਪੂ ਜੀ, ਕਿੱਦਾਂ ਮਤਲਬ ਕਿ ਇੱਕਦਮ ਮ- ਮਨ ਚ ਆਇਆ ਕਿ ਬੇਲਪੁੜੀ ਤਾਂ ਚਲੋ ਵੱਖਰੀ ਬਣਾਉਂਦੇ, ਤੁਹਾਡੀ ਬੇਲਪੁੜੀ ਵੱਖਰੀ ਹੈ, ਕਿੱਦਾਂ ਇੱਕਦਮ ਦਿਮਾਗ ਚ?
ਮੈਂ ਮੁੜ ਤੋਂ ਹੀ ਇਹ ਬਣਾਉਣਾ ਪਨੀਰ ਦੀ।
ਅੱਛਾ।
ਕੋਈ ਅੰਮ੍ਰਿਤਸਰ 'ਚ ਨਹੀਂ ਬਣਾਉਂਦਾ, ਮੈਂ ਹੀ ਬਣਾਉਂਦਾ।
ਕਿੰਨਾ ਕੁ ਬਦਲਾਅ ਤੁਸੀਂ ਦੁਨੀਆ 'ਚ ਵੇਖਿਆ?
ਮੈਂ ਕਹਿੰਦਾ ਇੰਨਾ ਰੱਬ ਦੀ ਮਿਹਰ ਹੈ ਕਿ ਵੀ ਬਾਹਰ ਤੀਕਰ ਨਾ ਛਾਇਆ।
ਹਾਂਜੀ।
ਹੁਣ ਗਾਹਕ ਆਏਗਾ ਤੇ ਫੇਰ ਹੀ ਖਾਏਗਾ ਨਾ। ਮਾੜਾ ਇੱਥੇ ਉਹ ਇੱਕ ਸੌ ਕਿੰਨੇ ਰੁਪਏ ਦੀ ਬੇਲਪੁੜੀ ਦੇ ਰਿਹਾ, ਪਨੀਰ ਉਹ ਵੀ ਪਾ ਕੇ ਦੇ ਰਿਹਾ।
ਹੂੰ ਹੂੰ
ਮਤਲਬ ਉੱਥੇ ਬਹਿਣ ਦਾ ਮੁੱਲ ਹੈ, ਅਸੀਂ ਹੁਣ ਇੱਥੇ ਵਜੇ ਆ ਤੇ ਸਾਨੂੰ ਇਹ ਆ ਵੀ ਚਲੋ ਗਾਹਕ ਦੇ ਕੱਪੜੇ ਹੀ ਲਾਈ ਦੇ।
ਹੂੰ
ਮਤਲਬ ਮੈਂ ਇੱਕ ਰੋਟੀ ਦਾ ਆਸਰਾ ਲੱਭਾ ਵੀ ਨਹੀਂ ਯਾਰ, ਕੱਪੜੇ ਨੀ ਲਾਣੇ।
ਹੂੰ ਅੱਛਾ।
ਇਹ ਆਸਰਾ ਮੰਗਿਆ ਸੀ ਬਾਬਾ ਲਾਣਾ ਕੋਲੋਂ ਤੇ ਨਾ ਮੇਰਾ ਮਸ਼ਹੂਰ ਹੋ ਗਿਆ।
ਹਾਂ। ਖੁਸ਼ ਹੋ ਜ਼ਿੰਦਗੀ ਤੋਂ?
ਆ ਜ਼ਿੰਦਗੀ ਹੋ ਜਾ।
ਹੂੰ
ਇਹ ਸਾਰੇ ਵਰਲਡ ਦਾ ਗਈ ਆ।
ਹਾਂ।
ਇਹ ਨਹੀਂ ਗਾ ਵੀ ਇਹ ਇੱਥੇ ਰੋਂਦੇ ਕੋਈ ਬੰਦਾ ਜਿਹੜਾ ਨਹੀਂ ਮੇਰੇ ਕੋਲ ਇੱਥੇ ਆਇਆ ਹੋਣਾ ਅੰਮ੍ਰਿਤਸਰ 'ਚ।
ਹੂੰ ਦੂਰੋਂ ਦੂਰੋਂ ਲੋਕ।
ਦੂਰੋਂ ਦੂਰੋਂ। ਹੋਰ ਕੀ ਲੈਣਾ ਰੱਬ ਕੋਲ? ਦੋ ਦੇ ਫੁਲਕੇ ਖਾ ਲਏ ਹੀ ਖਾ ਲਏ।
ਹਾਂਜੀ।
ਮਿਲਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਵਸ਼ਿਪ ਸਿੰਘ ਕੰਵਲ। ਅੰਮ੍ਰਿਤਸਰ ਨੂੰ ਜਿਹੜਾ ਹੈ ਕਿ ਖਾਣ ਪੀਣ ਦੇ ਨਾਲੋਂ ਬਹੁਤ ਵੱਧ ਗਿਣਤੀ ਦੇ ਵਿੱਚ ਜਾਣਿਆ ਜਾਂਦਾ ਹੈ, ਪਰ ਅੰਮ੍ਰਿਤਸਰ ਦੇ ਵਿੱਚ ਖਾਣ ਦੇ ਨਾਲ ਜੇ ਵੱਖਰੇ ਵੱਖਰੇ ਜ਼ਾਇਕੇ ਤੁਹਾਨੂੰ ਜ਼ਰੂਰ ਦੇਖਦੇ ਨੇ। ਇੱਕ ਬੇਲਪੁੜੀ ਦੀ ਗੱਲ ਕਰ ਲਈਏ, ਅੰਮ੍ਰਿਤਸਰ 'ਚ ਬੇਲਪੁੜੀ ਬਹੁਤ ਲੋਕ ਪਸੰਦ ਕਰਦੇ ਨੇ, ਪਰ ਤੁਹਾਨੂੰ ਅੱਜ ਅਸੀਂ ਇੱਕ ਇਹੋ ਜਿਹੀ ਬੇਲਪੁੜੀ ਦਿਖਾਉਣ ਜਾ ਰਹੇ ਹਾਂ ਜਿਹੜੀ ਕਿ ਪਨੀਰ ਵਾਲੀ ਬੇਲਪੁੜੀ ਹੈ, ਵੱਖਰੀ ਬੇਲਪੁੜੀ ਹੈ। ਜੀ ਹਾਂ, ਅਸੀਂ ਇਸ ਵਕਤ ਮੌਜੂਦ ਹਾਂ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਕੋਲ, ਜਿੱਥੇ ਕਿ ਇੱਕ ਬਜ਼ੁਰਗ ਜਿਹੜੇ ਨੇ ਨੇ ਉਹ ਬੇਲਪੁੜੀ ਲਾਉਂਦੇ ਨੇ, ਨਾਲ ਉਹਨਾਂ ਦੇ ਨਾਲ ਉਹਨਾਂ ਦੀ ਤੀਜੀ ਅ, ਦੂਜੀ ਪੀੜ੍ਹੀ ਨਾਲ ਹੈ। ਤੇ ਜਿਹੜੀ ਬੇਲਪੁੜੀ ਜਿਹੜੀ ਹੈ ਸਭ ਤੋਂ ਵੱਖਰੀ ਆ ਅੰਮ੍ਰਿਤਸਰ ਦੀ ਮਸ਼ਹੂਰ ਪ- ਪਨੀਰ ਦੀ ਬੇਲਪੁੜੀ ਜਿਹੜੀ ਤੁਸੀਂ ਦੇਖ ਸਕਦੇ ਹੋ। ਇਹ ਜਿਹੜੇ ਬਾਪੂ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਜਿਹੜੀ ਬੇਲਪੁੜੀ ਹੈ ਇਹ ਇੱਕ ਵੱਖਰੀ ਤਾਂ ਹੈ ਕਿਉਂਕਿ ਇਹਦੇ ਵਿੱਚ ਪਨੀਰ ਬਣਾ- ਪ- ਜਿਹੜਾ ਪਾਇਆ ਜਾਂਦਾ, ਨਾਲੇ ਸਮਾਨ ਹੈ ਸੌਦਾ ਜਿਹੜਾ ਉਹ ਸਾਰਾ ਹੀ ਜਿਹੜਾ ਸੌਦਾ ਸਹੀ ਵਰਤਿਆ ਜਾਂਦਾ ਹੈ। ਅ, ਪੂਰਾ ਕੋਈ ਮਿਲਾਵਟ ਨਹੀਂ ਹੁੰਦੀ ਨਾ ਕੁਛ ਨਹੀਂ ਹੁੰਦੀ। ਗੱਲਬਾਤ ਕਰ ਲੈਂਦੇ ਆ ਬਾਪੂ ਜੀ ਦੇ ਨਾਲ। ਅ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਪ੍ਰੇਮਨਾਥ ਸ਼ਰਮਾ।
ਹਾਂਜੀ ਬਾਪੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ?
ਪੰਜਾਹ ਸਾਲ ਹੋ ਚੱਲੇ।
ਪੰਜਾਹ ਸਾਲ। ਕਿੰਨਾ ਕੁ ਮਤਲਬ ਕਿ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਕਿੱਦਾਂ ਦਾ ਸਫ਼ਰ ਰਿਹਾ ਤੁਹਾਡਾ?
ਠੀਕ ਆ, ਵਧੀਆ ਗੁਜ਼ਾਰ ਰਿਹਾ ਹਾਂ।
ਅੱਛਾ।
ਔਰ ਇੱਥੇ ਗਾਹਕ ਲੱਗੇ ਹੀ ਆ।
ਹਾਂਜੀ।
ਸ਼ੁਕਰ ਆ, ਸੌਦਾ ਨਹੀਂ ਮਾੜਾ ਦੇਈਦਾ ਗਾਹਕ ਨੂੰ।
ਹਾਂ।
ਇਹ ਚਟਨੀ ਨਾਲ ਗਲਾ ਨਹੀਂ ਖਰਾਬ ਹੋਇਆ ਗਾਹਕ ਦਾ।
ਅੱਛਾ।
ਵੱਡੀ ਸ਼ਰਤ ਤੇ ਆ, ਭਾਵੇਂ ਬਰਫ ਵਾਲਾ ਪਾਣੀ ਪੀ ਲਓ ਤੂੰ।
ਅੱਛਾ। ਅੱਛਾ, ਗਲਾ ਨਹੀਂ ਖਰਾਬ ਹੋਏਗਾ।
ਹਾਂ।
ਤੇ ਚੱਕ ਕੇ ਦੇਖ ਲੈ ਕੋਈ ਚਟਨੀ ਤੇ ਟਮਾਟਰਾਂ ਦੀ ਚਟਨੀ ਬਣਾਉਣਾ ਮੈਂ।
ਆਹਾ। ਅੱਛਾ।
ਇਹ ਨਹੀਂ ਗਲਾ ਖਰਾਬ ਕਰਦਾ।
ਅੱਛਾ ਬਾਪੂ ਜੀ, ਕਿੱਦਾਂ ਮਤਲਬ ਕਿ ਇੱਕਦਮ ਮ- ਮਨ ਚ ਆਇਆ ਕਿ ਬੇਲਪੂੜੀ ਤਾਂ ਚਲੋ ਵੱਖਰੀ ਬਣਾਉਂਦੇ, ਤੁਹਾਡੀ ਬੇਲਪੂੜੀ ਵੱਖਰੀ ਹੈ, ਕਿੱਦਾਂ ਇੱਕਦਮ ਦਿਮਾਗ ਚ?
ਮੈਂ ਮੁੜ ਤੋਂ ਹੀ ਇਹ ਬਣਾਉਣਾ ਪਨੀਰ ਦੀ।
ਅੱਛਾ।
ਕੋਈ ਅੰਮ੍ਰਿਤਸਰ 'ਚ ਨਹੀਂ ਬਣਾਉਂਦਾ, ਮੈਂ ਹੀ ਬਣਾਉਂਦਾ।
ਆਹਾ।
ਉਦੋਂ ਮੈਂ ਪੀਸ ਘੱਟ ਪਾਉਣਾ, ਉਦੋਂ ਪੰਜ ਰੁਪਏ ਦੀ ਵੇਚਦਾ।
ਅੱਛਾ।
ਅੱਜ ਅੱਜ ਪੰਜਾਹ ਰੁਪਏ ਦੀ ਆ, ਸੌਦੇ ਮਹਿੰਗੇ ਹੋ
ਹੂੰ ਪੰਜ ਰੁਪਏ ਤੋਂ ਪੰਜਾਹ ਰੁਪਏ ਤੱਕ
ਆ ਗਏ।
ਕਿੰਨਾ ਕੁ ਬਦ- ਬਦਲਾਵ ਆਇਆ? ਤੁਸੀਂ ਤੇ ਪੰਜਾਹ ਸਾਲ ਕੋਈ ਘੱਟ ਚੀਜ਼ ਨਹੀਂ ਆ, ਤੁਸੀਂ ਬਹੁਤ ਕੁਝ ਸੇ ਦੇਖਿਆ ਹੋਏਗਾ। ਕਿੰਨਾ ਕੁ ਬਦਲਾਵ ਤੁਸੀਂ ਦੁਨੀਆ 'ਚ ਵੇਖਿਆ?
ਮੈਂ ਕਹਿਣਾ ਇੰਨਾ ਰੱਬ ਦੀ ਮਿਹਰ ਆ ਕਿ ਵੀ ਬਾਹਰ ਤੀਕਰ ਨਾ ਛਾਇਆ।
ਹਾਂਜੀ।
ਹੁਣ ਗਾਹਕ ਆਏਗਾ ਤੇ ਫੇਰ ਹੀ ਖਾਏਗਾ ਨਾ।
ਹਾਂ।
ਦੇਖਦੇ ਆ, ਤੁਸੀਂ ਖਾ ਕੇ ਚੈੱਕ ਕਰਕੇ ਦੇਖੋ ਤੇ ਉਹ ਸਮਾਨ ਪਿਆ ਦੇਖੋ।
ਹੂੰ ਹੂੰ ਕਿਸ ਤਰ੍ਹਾਂ ਬਣਾਈ ਕਿਸ ਤਰ੍ਹਾਂ ਜਾਂਦੀ, ਕਿੱਦਾਂ ਕਿੱਦਾਂ ਬਣਾਉਂਦੇ ਹੋ, ਕੀ ਕੀ ਚੀਜ਼ਾਂ?
ਆ ਦੇਖੋ, ਸਾਰੀਆਂ ਚੀਜ਼ਾਂ ਪਾਈਆਂ ਤੁਹਾਡੇ ਬਾਰੇ ਤੁਸੀਂ ਦੇਖਿਆ ਨਹੀਂ ਨਾ, ਉਧਰ ਆ ਗਈ ਕੈਮਰੇ 'ਚ ਸਭ ਕੁਝ।
ਹਾਂਜੀ ਹਾਂਜੀ। ਨਹੀਂ, ਕੀ ਕੀ ਪਾਉਂਦੇ, ਕੀ ਕੀ ਸਮਾਨ ਕੀ ਪਾਉਂਦੇ?
ਸਮਾਨ ਆ ਸੇਵੀਆਂ ਪਾਈ ਆ ਜੀ।
ਅੱਛਾ।
ਆ ਖਾ ਕੇ ਦੇਖੋ, ਬੋਲੋ ਇੱਕ ਸੇਵੀ ਖਾ ਕੇ ਦੇਖੋ।
ਅੱਛਾ ਜੀ। ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਸੇਵੀਆਂ ਜਿਹੜੀ ਬਾਪੂ ਜੀ ਵੱਲੋਂ ਪਾ ਕੇ ਪਾਈ ਜਾਂਦੀਆਂ ਨੇ, ਇਹ ਜਿਹੜੀ ਅੱਛਾ।
ਆ ਗਿਰੀ ਜੇ।
ਇਹ ਤੇ-
ਆ ਚੀਜ਼ ਪਾ ਲਾ ਜੇ ਮੈਂ।
ਜੀ।
ਆ ਦੇਖ ਲਓ।
ਅੱਛਾ, ਇਹਨਾਂ ਦੇ ਨਾਲ ਤੇ ਤੁਸੀਂ ਬਣਾਉਂਦੇ ਹੋ?
ਤੇ ਉੱਤੇ ਪਨੀਰ ਭਰਨਾ ਜੀ।
ਅੱਛਾ।
ਪਿਓਰ ਚੀਜ਼ ਆ, ਅਸੀਂ ਖਾ ਕੇ ਦੇਖੋ, ਕੋਈ ਗੱਲ ਨਹੀਂ।
ਹੂੰ ਬਾਪੂ ਜੀ, ਚਟਨੀ ਕਿਹੜੀ ਕਿਹੜੀ ਵਰਤਦੇ ਹੋ?
ਕੋਈ ਚਟਨੀ ਖੱਟੀ ਵਰਤ ਆ ਹੈਗੀ ਟਮਾਟਰਾਂ ਦੀ ਚਟਨੀ ਆ ਜਿਹੜੀ ਉੱਤੋਂ ਪਾ ਰਿਹਾ।
ਹੂੰ।
ਇਹਦਾ ਜਾਇਕਾ ਹੀ ਲੱਗ ਗਿਆ, ਇਹ ਗਲਾ ਨਹੀਂ ਖਰਾਬ ਹੁੰਦਾ।
ਅੱਛਾ, ਖੁਦ ਬਣਾਉਂਦੇ ਹੋ?
ਹਾਂ, ਖੁਦ ਬਣਾਉਣਾ।
ਵਧੀਆ ਲੱਗਦਾ ਕਿ ਆਪਣੀ ਪੀੜ੍ਹੀ ਨੂੰ ਕੰਮ ਕਰਦੇ ਦੇਖ ਰਹੇ ਹੋ ਤੇ ਕੰਮ ਵੱਧ ਰਿਹਾ?
ਆਪ ਹੀ ਆ ਕੰਮ ਵੱਧ ਰਿਹਾ। ਕਹਿੰਦੇ ਵੀ ਠੀਕ ਆ, ਵੀ ਇਹਨੂੰ ਕਹਿ ਵੀ ਨੌਕਰੀ ਕਰ ਲਈ ਤੇ ਨੌਕਰੀ ਕਰ ਲੈ, ਕਹਿੰਦਾ ਨੌਕਰੀ ਨਹੀਂ ਕਰਨੀ ਕਿਸੇ ਦੀ।
ਹੂੰ
ਕਹਿੰਦਾ ਆਪਣਾ ਕੰਮ ਕਰਨਾ।
ਅੱਛਾ।
ਮੈਂ ਤਾਂ ਇਹਨੂੰ ਕਿਹਾ ਇਹ ਕੰਮ ਸਿੱਖ ਲੈ ਹੋਰ।
ਹੂੰ
ਮੈਂ ਇਹਨੂੰ ਕਿਹਾ ਇਹ ਹੋਰ ਪੜ੍ਹ ਲੈ।
ਹੂੰ
ਕਹਿੰਦਾ ਨਹੀਂ, ਆਪਣਾ ਹੀ ਕੰਮ ਸਾਂਭਣਾ। ਮੈਂ ਕਿਹਾ ਵੀ ਇਹ ਬੰਦ ਹੋ ਜਾਣਾ ਅੱਡਾ। ਕਹਿੰਦਾ ਨਹੀਂ, ਅੱਡਾ ਨਹੀਂ ਬੰਦ ਹੁੰਦਾ।
ਅੱਡਾ ਚੱਲਦਾ ਰਹੇ।
ਹਾਂ, ਅੱਡਾ ਚੱਲੇਗਾ।
ਜਿਹੜੇ ਨੌਜਵਾਨ ਦੇਖ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਜਿੱਦਾਂ ਹੁਣ ਤੁਹਾਡੀ ਵੀ ਪੀੜ੍ਹੀ ਅੱਗੇ ਕੰਮ ਕਰ ਰਹੀ ਹੈ, ਕਿ ਆਪਣੇ ਕੰਮ ਨੂੰ ਅੱਗੇ ਵਧਾਉਣਾ ਚਾਹੀਦਾ, ਕੀ ਕਹਿਣਾ ਚਾਹੋਗੇ ਨੌਜਵਾਨ?
ਹਾਂ, ਕੰਮ ਦੇਖੋ ਜੀ, ਸਾਰੇ ਜਿੰਨਾ ਵਾਜੇ ਓਨਾ ਚੰਗਾ।
ਹੂੰ
ਵਧਾਣਾ ਤੇ ਥੋੜੀ ਜਿਹੀ ਨਾ ਬਾਅਦ ਵਿੱਚ ਆ ਜਾਂਦੀ ਆ। ਹੁਣ ਕੋਈ ਦੁਕਾਨ ਲਈਏ, ਅੱਜ ਕੱਲ੍ਹ ਕਿਰਾਏ ਨਹੀਂ ਮਾਣ,
ਹੂੰ ਹੂੰ
ਕਿਰਾਏ ਨਹੀਂ ਮਾਣ। ਆ ਇੱਥੇ ਉਹ ਇੱਕ ਸੌ ਕਿੰਨੇ ਕੁ ਰੁਪਏ ਦੀ ਬੇਲਪੁਰੀ ਦੇ ਰਿਹਾ, ਪਨੀਰ ਰੋਲ ਵੀ ਪਾ ਕੇ ਦੇ ਰਿਹਾ।
ਹੂੰ
ਉਹ ਵੀ ਪੁਰਾਣੀ ਦੁਕਾਨ ਆ।
ਹੂੰ
ਮਤਲਬ ਉੱਥੇ ਬਹਿਣ ਦਾ ਮੁੱਲ ਹੈ, ਅਸੀਂ ਹੁਣ ਇੱਥੇ ਵਜੇ ਆ ਤੇ ਸਾਨੂੰ ਇਹ ਆ ਵੀ ਚਲੋ ਗਾ ਕੇ ਕੱਪੜੇ ਲਾਈ ਦੇ।
ਹੂੰ ਹੂੰ ਮੈਂ ਬਾਪੂ ਜੀ, ਮੈਂ ਇਹ ਜਿਹੜਾ ਤੁਹਾਡੇ ਮੈਂ ਵੇਖ ਰਿਹਾ ਪਨੀਰ ਤੁਸੀਂ ਪਾ ਕੇ ਦਿੰਦੇ ਵਾ, ਮਹਿੰਗੀਆਂ ਬੇਲਪੁੜੀਆਂ ਚ ਵੀ ਨਹੀਂ ਲੋਕੀ ਪਾ ਕੇ ਦਿੰਦੇ।
ਨਹੀਂ ਪਾ ਕੇ ਦਿੰਦੇ।
ਤੁਸੀਂ ਪਾ ਕੇ ਦਿੰਦੇ?
ਹਾਂ, ਮੈਂ ਹੀ ਪਾ ਕੇ ਦਿੰਦਾ। ਉਹ ਧਨੀਆ ਜਿਹਾ ਪਾ ਦੇਣਗੇ ਉੱਤੇ, ਹੋਰ ਪਾ ਦੇਣਗੇ, ਦੇਖ ਲਓ ਟਰਾਈ ਕਰਕੇ।
ਹੂੰ ਹੂੰ
ਨਹੀਂ ਪਾ ਕੇ ਦਿੰਦੇ। ਮਤਲਬ ਮੈਂ ਇੱਕ ਰੋਟੀ ਦਾ ਆਸਰਾ ਲੱਭਾ ਤੇ ਨਹੀਂ ਯਾਰ ਕੱਪੜੇ ਨੀ ਲਾਣੇ।
ਹੂੰ ਅੱਛਾ।
ਇਹ ਆਸਰਾ ਮੰਗਿਆ ਸੀ ਬਾਬਾ ਲਾਲੇ ਕੋਲੋਂ ਤੇ ਨਾ ਮੇਰਾ ਮਸ਼ਹੂਰ ਹੋ ਗਿਆ।
ਹਾਂ, ਖੁਸ਼ ਹੋ ਜ਼ਿੰਦਗੀ ਤੋਂ?
ਆ ਜ਼ਿੰਦਗੀ ਹੋ ਜਾ।
ਹੂੰ
ਇਹ ਸਾਰੇ ਵਰਲਡ ਦਾ ਗਈ ਆ।
ਹਾਂ।
ਇਹ ਨਹੀਂ ਗਾ ਵੀ ਇਹ ਇੱਥੇ ਰੋਂਦੇ ਕੋਈ ਬੰਦਾ ਜਿਹੜਾ ਨਹੀਂ ਮੇਰੇ ਕੋਲ ਇੱਥੇ ਆਇਆ ਹੋਣਾ ਅੰਮ੍ਰਿਤਸਰ 'ਚ।
ਹੂੰ ਦੂਰੋਂ ਦੂਰੋਂ ਲੋਕੀ ਆਉਂਦੇ।
ਦੂਰੋਂ ਦੂਰੋਂ। ਹੋਰ ਕੀ ਲੈਣਾ ਲੱਭ ਕੋਲ, ਦੋ ਦੇ ਫੁਲਕੇ ਖਾ ਲਏ ਹੀ ਖਾ ਲਏ ਮਿਲਦੇ।
ਅੱਜ ਤੇ ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਇਹ ਬਾਪੂ ਜੀ ਨਾਲ ਗੱਲਬਾਤ ਕੀਤੀ ਹੈ, ਜਿਹੜੇ ਰੋਟੀ ਪਾਣੀ ਹੈ ਉਹ ਤੇ ਖਾ ਹੀ ਰਹੇ ਨੇ, ਪਰ ਬਾਪੂ ਜੀ ਦਾ ਨਾਮ ਕਈ ਲੋਕਾਂ ਨੂੰ ਜ਼ਰੂਰ ਪਤਾ ਹੋਏਗਾ। ਕੰਪਨੀ ਬਾਗ ਦੇ ਜਿਹੜੇ ਲੋਕ ਰੋਜ਼ ਦੇ ਨੇ, ਲੋਕਲ ਦੀ ਗੱਲ ਕਰ ਲਈਏ, ਬਾਹਰੋਂ ਵੀ ਲੋਕੀ ਜਿਹੜੇ ਨੇ ਖਾਣ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਜਿਹੜੀ ਪੰਜਾਬ ਦੀ ਪਨੀਰ ਵਾਲੀ ਬੇਲਪੁੜੀ, ਜੇ ਤੁਸੀਂ ਗੱਲ ਕੀਤੀ ਜਾਵੇ, ਜਿਹੜੀ ਸਵਾਦ ਹੈ, ਜਿਹੜਾ ਬਾਪੂ ਜੀ ਦਾ ਪੰਜਾਹ ਸਾਲ ਤੋਂ ਉੱਤੇ ਦਾ ਤਜਰਬਾ ਹੈ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਬਾਪੂ ਜੀ ਦਾ ਹੈਗਾ। ਪੰਜਾਹ ਸਾਲ ਤੇ ਲੋਕੀ ਕੰਮ ਕਰਕੇ ਰਿਟਾਇਰ ਤੱਕ ਵੀ ਹੋ ਜਾਂਦੇ ਨੇ, ਪਰ ਇਹ ਜਿਹੜਾ ਬਾਪੂ ਜੀ ਦਾ ਨਾਮ ਬਣਿਆ ਹੈ, ਉਹ ਬਹੁਤ ਹੀ ਬਹੁਤ ਦੇਰ ਦਾ ਬਣਿਆ ਹੋਇਆ ਤੇ ਹੁਣ ਤੱਕ ਵੀ ਬਾਪੂ ਜੀ ਨਾਲ ਖਲੋਤੇ ਨੇ। ਦੂਜੀ ਪੀੜ੍ਹੀ ਜਿਹੜੀ ਆ ਚੁੱਕੀ ਹੈ, ਪਰ ਬਾਪੂ ਜੀ ਆ ਜਿਹੜਾ ਪਿਆਰ ਹੈ, ਜਿਹੜਾ ਪੀੜ੍ਹੀ ਦਾ ਜਿਹੜਾ ਫੈਮਿਲੀ ਪਿਆਰ ਹੁੰਦਾ, ਜੇ ਗੱਲ ਲਈਏ ਕਿ ਇੱਕ ਅ, ਦਾਦਾ ਨਾਲ ਪੋਤਰਾ ਨਾਲ ਖਲੋਤੇ ਹੋਏ ਨੇ ਤੇ ਜਿਹੜਾ ਕਿ ਪਿਆਰ ਜਿਹੜਾ ਚੱਲਦਾ, ਕੰਮ ਨਹੀਂ ਬੰਦ ਹੋਣਾ ਚਾਹੀਦਾ। ਪਰਿਵਾਰ ਜਿਹੜਾ ਹੈ, ਉਸ ਤਰ੍ਹਾਂ ਹੀ ਕੰਮ ਨੂੰ ਅੱਗੇ ਤੋਰ ਰਿਹਾ ਹੈ। ਜਿਹੜੀ ਬੇਲਪੁੜੀ ਹੈ, ਤੁਸੀਂ ਵੀ ਜ਼ਰੂਰ ਜਦ ਅੰਮ੍ਰਿਤਸਰ ਆਉਂਦੇ ਨੇ, ਤੁਸੀਂ ਜ਼ਰੂਰ ਇਹਨਾਂ ਕੋਲ ਆਓ ਤੇ ਬੇਲਪੁੜੀ ਜਿਹੜੀ ਹੈ ਖਾ ਕੇ ਵੇਖੋ, ਜਿਹੜੀ ਹੈ ਬੜੀ ਡਿਫਰੈਂਟ ਬੇਲਪੁੜੀ ਤੁਹਾਨੂੰ ਪੂਰੇ ਅੰਮ੍ਰਿਤਸਰ 'ਚ ਇੱਦਾਂ ਦੀ ਨਹੀਂ ਮਿਲੇਗੀ। ਮੈਨੂੰ ਤੇ ਇਜਾਜ਼ਤ, ਵੰਸ਼ਮ ਸਿੰਘ ਕਵਲ the city headline, Amritsar.